ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News। ਸਰਕਾਰੀ senior secondary school Banga, school of eminence ਵਿਖੇ ਸਤਾਈ ਸਾਲ ਦੇ ਕਰੀਬ ਸ਼ਾਨਦਾਰ ਸੇਵਾਵਾਂ ਨਿਭਾਉਣ ਤੇ ਸਾਇੰਸ ਮਿਸਟਰੈਸ ਮੈਡਮ ਮਨਜੀਤ ਕੌਰ ਦੀ ਸੇਵਾ ਮੁਕਤੀ ਤੇ ਪ੍ਰਿੰਸੀਪਲ ਅਮਰੀਕ ਸਿੰਘ ਦੀ ਅਗਵਾਈ ਹੇਠ ਸਮੂਹ ਸਕੂਲ ਸਟਾਫ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਵੱਲੋਂ ਮੈਡਮ ਮਨਜੀਤ ਕੌਰ ਨੂੰ ਉਹਨਾਂ ਦੀ ਸੇਵਾ ਮੁਕਤੀ ਤੇ ਵਧਾਈ ਦਿੱਤੀ ਅਤੇ ਉਹਨਾਂ ਦੇ ਵਿੱਦਿਅਕ ਖੇਤਰ ਵਿੱਚ ਨਿਭਾਈਆਂ ਸ਼ਾਨਦਾਰ ਸੇਵਾਵਾਂ ਤੇ ਚਾਨਣਾ ਪਾਇਆ। ਸਮੂਹ ਸਟਾਫ ਵੱਲੋਂ ਉਹਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਅਮਰੀਕ ਸਿੰਘ ਨੇ ਵੱਖ-ਵੱਖ ਸਕੂਲਾਂ ਤੋਂ ਪ੍ਰਿੰਸੀਪਲ ਅਤੇ ਅਧਿਆਪਕਾਂ ਦਾ ਸਮਾਗਮ ਵਿੱਚ ਪੁੱਜਣ ਤੇ ਜੀ ਆਇਆਂ ਕਿਹਾ ਤੇ ਮੈਡਮ ਨੂੰ ਵਧਾਈ ਦਿੱਤੀ। ਮੈਡਮ ਮਨਜੀਤ ਕੌਰ ਦੇ ਪਤੀ ਦਿਲਬਾਗ ਸਿੰਘ ਬਾਗੀ ਨੇ ਇਸ ਦਿੱਤੇ ਮਾਣ ਸਨਮਾਨ ਲਈ ਸਭ ਦਾ ਧੰਨਵਾਦ ਕੀਤਾ। ਸਟੇਜ ਸਕੱਤਰ ਦੀ ਸਮੁੱਚੀ ਕਾਰਵਾਈ ਲੈਕਚਰਾਰ ਅੰਮ੍ਰਿਤਪਾਲ ਸਿੰਘ ਨੇ ਬਾਖੂਬੀ ਨਿਭਾਈ।
ਅੱਜ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਮਨਜੀਤ ਕੌਰ ਜੀ, ਉਹਨਾਂ ਦੇ ਨਾਲ ਬੈਠੇ ਉਹਨਾਂ ਦੇ ਜੀਵਨ ਸਾਥੀ ਸਤਿਕਾਰਯੋਗ ਭਾਜੀ ਦਰਬਾਰ ਸਿੰਘ ਜੀ, ਇਸ ਪ੍ਰੋਗਰਾਮ ਨੂੰ ਉਲੀਕਣ ਦੇ ਵਿੱਚ ਆਪਣੀ ਸਮੁੱਚੀ ਅਗਵਾਈ ਦੇਣ ਵਿੱਚ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਅਗਵਾਈ ਦੇ ਕੇ ਪਹੁੰਚਾਇਆ, ਸਾਡੇ ਸਕੂਲ ਦੇ ਪ੍ਰਿੰਸੀਪਲ ਸਰਦਾਰ ਅਮਰੀਕ ਸਿੰਘ ਜੀ।
ਜੋ ਜਸ ਜਿਹੜਾ ਹੈਗਾ ਅੱਜ ਇਹ ਇੱਥੋਂ ਲੈ ਕੇ ਜਾ ਰਹੇ ਆ, ਤਾਂ ਮੈਂ ਪਰਮਾਤਮਾ ਨਾਲ ਅਰਦਾਸ ਕਰਦਾ ਕਿ ਪਰਮਾਤਮਾ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ, ਪਰ ਉਹ ਹਮੇਸ਼ਾ ਹੀ ਇਸੇ ਤਰ੍ਹਾਂ ਖੁਸ਼ੀ-ਖੁਸ਼ੀ ਆਪਣਾ ਜੀਵਨ ਬਿਤਾਉਣ। ਜਿੰਨੀਆਂ ਖੁਸ਼ੀਆਂ ਇਹਨਾਂ ਨੇ ਅੱਜ ਤੱਕ ਪ੍ਰਾਪਤ ਕੀਤੀਆਂ ਹੋਣਗੀਆਂ, ਪਰਮਾਤਮਾ ਕਰੇ ਉਹਦੇ ਤੋਂ ਵੀ ਲੱਖਾਂ ਗੁਣਾ ਜਿਹੜੀਆਂ ਖੁਸ਼ੀਆਂ ਆ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਪਤ ਕਰਨ ਤੇ ਆਪਣਾ ਇਹ ਰਿਟਾਇਰਮੈਂਟ ਦਾ ਜਿਹੜਾ ਸਮਾਂ ਆ ਉਹ ਬੜਾ ਖੁਸ਼ੀ ਦੇ ਨਾਲ ਨਿਭਾਉਣ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਆਵਾਜ਼ ਬਹੁਤ ਘੱਟ।
ਮੇਰੇ ਸਤਿਕਾਰਯੋਗ
ਆਵਾਜ਼ ਨਹੀਂ ਕਰਦੇ ਹੈਗੇ।
ਅੱਜ ਦੇ ਮੁੱਖ ਮਹਿਮਾਨ ਮੈਡਮ ਜੀ, ਬਾਗੀ ਸਾਹਿਬ, ਟੀਚਰ ਕਮਿਊਨਿਟੀ ਦੇ ਹੋਰ ਮੈਂਬਰ ਸਾਹਿਬਾਨ ਤੇ ਹੋਰ ਇਸ ਫੰਕਸ਼ਨ ਨੂੰ ਵਧੀਆ ਬਣਾਉਣ ਦੇ ਲਈ ਜੋ ਇੱਥੇ ਇਕੱਤਰ ਹੋਏ ਆ, ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਨਹੀਂ, ਥੱਲੇ ਕੀ ਬੋਲਦੇ ਆ? ਅੱਛਾ ਅੱਛਾ।
ਸਭ ਤੋਂ ਪਹਿਲਾਂ ਬਾਗੀ ਸਾਹਿਬ ਨੂੰ ਬਹੁਤ ਮੁਬਾਰਕਬਾਦ ਦਿੰਦਾ। ਮੈਂ ਇਹ ਇੱਕ ਜਿਹੜਾ ਵਾ ਇੱਕ ਰਿਟਾਇਰਮੈਂਟ ਆ, it is an end of an era, but legacy of that it will continue to be as mentor, as teacher, ਔਰ ਉਹ ਹਮੇਸ਼ਾ ਜਿਹੜਾ ਯਾਦ ਜਿਹੜਾ ਰੱਖਿਆ ਜਾਏਗਾ। ਅਖੀਰ ਦੇ ਵਿੱਚ ਮੈਂ ਪਰਮਾਤਮਾ ਮੂਹਰੇ ਬੇਨਤੀ ਕਰਦਾ ਕਿ ਇਹ ਜੋੜੀ ਨੂੰ ਵਧੀਆ ਸਲਾਮਤ ਰੱਖੇ ਔਰ ਇਸੇ ਤਰ੍ਹਾਂ ਸਮਾਜ ਦੀ ਇਹ ਸੇਵਾ ਜਿਹੜੀ ਕਰਦੇ। Good luck to all.
ਅੱਜ ਦੇ ਇਸ ਵਿਦਾਇਗੀ ਸਮਾਰੋਹ ਦੇ ਮੁੱਖ ਮਹਿਮਾਨ ਸਾਡੇ ਵੱਡੇ ਭੈਣ ਜੀ ਮੈਡਮ ਮਨਜੀਤ ਕੌਰ ਜੀ ਤੇ ਸਾਡੇ ਸਮਾਜ ਸੇਵਾ, ਰੋਟਰੀ ਕਲੱਬ, ਸਮਾਜਿਕ, ਧਾਰਮਿਕ ਤੇ ਵੱਖ-ਵੱਖ ਸੰਸਥਾਵਾਂ ਦੇ ਵਿੱਚ ਮੋਹਰੀਆਂ ਕਤਾਰਾਂ ਵਿੱਚ ਕੰਮ ਕਰਨ ਵਾਲੇ ਸਾਡੇ ਵੱਡੇ ਵੀਰ ਸਰਦਾਰ ਦਿਲਬਾਗ ਸਿੰਘ ਜੀ ਬਾਗੀ, ਔਰ ਜਿਵੇਂ ਇਸ ਹਾਊਸ ਦੇ ਅੰਦਰ ਲਗਭਗ ਸਾਰੀਆਂ ਮੌਜੂਦ ਸ਼ਖਸੀਅਤਾਂ ਨੂੰ ਮੈਂ ਬਾਈ ਨੇਮ ਜਾਣਦਾ, ਤੇ ਫਰੰਟ ਤੇ ਮੇਰੇ ਗੁਰੂ ਜੀ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਬੋਲਣਾ ਸਿੱਖਿਆ ਤੇ ਅੱਜ ਜੇ ਮੁਕਾਮ ਤੇ ਪਹੁੰਚਿਆ, ਤੇ ਪ੍ਰਿੰਸੀਪਲ ਤੇ ਅੱਜ ਤਾਂ ਇਹ ਵਡਭਾਗ ਸਿੰਘ ਯੂਨੀਵਰਸਿਟੀ ਦੇ ਵਿੱਚ ਡੀਨ ਨੇ, ਤੇ ਮੈਂ ਸਲੂਟ ਆ ਉਹਨਾਂ ਨੂੰ, ਉਹਨਾਂ ਦਾ ਵੀ ਇੱਥੇ ਜੀ ਆਇਆਂ। ਤੇ ਸਿੱਖਿਆ ਜਗਤ ਤੋਂ ਪਹੁੰਚੀਆਂ ਸਤਿਕਾਰਯੋਗ ਸ਼ਖਸੀਅਤਾਂ, ਰਿਸ਼ਤੇਦਾਰ, ਸਾਕ ਸੰਬੰਧੀ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਕਿਉਂਕਿ ਮੇਰੇ ਵੱਡੇ ਵੀਰ, ਵੱਡੇ ਆ ਪਤਾ ਨਹੀਂ ਹੁਣ ਛੋਟੇ ਆ, ਡੇਟ ਆਫ ਬਰਥ ਦੇਖਣੀ ਪੈਣੀ ਆ, ਅੰਮ੍ਰਿਤਪਾਲ ਬਾਬਾ ਜੀ ਜਿਹੜੇ ਕਿ ਸਟੇਜ ਦਾ ਸੰਚਾਲਨ ਕਰ ਰਹੇ ਨੇ ਬੜੇ ਬਖੂਬੀ, ਜਿਹੜੇ ਆ ਉਹਨਾਂ ਦੇ ਹਰ ਲਫ਼ਜ਼ ਜਿਹੜੇ ਆ ਉਹਦਾ ਕੋਈ ਨਾ ਕੋਈ ਜ਼ਰੂਰ ਮਾਇਨਾ ਹੁੰਦਾ ਹੈ। ਕਿਉਂਕਿ ਮੈਂ ਸਮਝਦਾ ਸ਼ੇਖ ਸਿਆਲ ਜੀ ਨੇ ਲਿਖਿਆ ਹੈ ਕਿ ਮੇਰੇ ਦੋ ਸਤਿਕਾਰਯੋਗ ਸ਼ਖਸੀਅਤਾਂ, ਉਹਨਾਂ ਦਾ ਜਿਹੜਾ ਹੈ ਮੇਰੇ ਮਨ ਦੇ ਵਿੱਚ ਬਹੁਤ ਵੱਡਾ ਸਤਿਕਾਰ ਹੈ। ਜਿਵੇਂ ਮੇਰਾ ਵੀਰ ਨਰਿੰਦਰ ਮਾਹੀ ਜੀ, ਕਿ ਇੱਕ ਪ੍ਰੈਸ ਦਾ ਜਿਹੜਾ ਦੇਸ਼ ਦੀ ਤਕਦੀਰ ਲਿਖਦਾ, ਇੱਕ ਅਧਿਆਪਕ ਜਿਹੜਾ ਬੱਚਿਆਂ ਦੀ ਤਕਦੀਰ ਲਿਖਦਾ।
ਤੇ ਅੱਜ ਭੈਣ ਜੀ ਨੂੰ ਤੇ ਬਾਕੀ ਪਰਿਵਾਰ ਉਹਨਾਂ ਨੂੰ ਜਿਹੜੇ ਆ ਬੜੇ ਮਾਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੂੰ ਇੱਕ ਬਹੁਤ ਹੀ ਪਵਿੱਤਰ ਸੁੱਚਾ ਜਿਹੜਾ ਹੈ ਉਹ ਅਧਿਆਪਨ ਜਿਹੜਾ ਹੈ ਮਿਲਿਆ ਹੈ, ਕਿੱਤਾ ਮਿਲਿਆ ਹੈ। ਤੇ ਮੈਂ ਕਹਿੰਦਾ ਸਾਡੇ ਮਨਜੀਤ ਭੈਣ ਜੀ ਭਾਗਾਂ ਵਾਲੇ ਆ ਕਿ ਜਿਨ੍ਹਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦਾ ਜਿਹੜਾ ਆ, ਅੱਜ ਦੇ ਬੱਚੇ ਕੱਲ੍ਹ ਦੇ ਜਿਹੜੇ ਨੇਤਾ ਬਣਨਾ ਉਹਨਾਂ ਨੇ, ਤੇ ਇਹ ਜਿਹੜਾ ਹੈ ਨਸੀਬ ਜਿਹੜਾ ਆ ਇਹਨਾਂ ਦੇ ਲੇਖੇ ਵਿੱਚ ਆਇਆ ਹੈ। ਡਾਕਟਰ ਦੀ ਗਲਤੀ ਜਿਹੜੀ ਹੈ ਉਹਦੀ ਮਰੀਜ਼ਾਂ ਦੇ ਵਿੱਚ ਜਿਹੜੀ ਆ ਛੁਪ ਸਕਦੀ ਹੈ, ਉਹਦੇ ਆਪਰੇਸ਼ਨ ਵਿੱਚ ਛੁਪ ਛੁਪ ਸਕਦੀ ਹੈ। ਅਦਾਲਤ ਵਿੱਚ ਜਿਹੜੀ ਆ ਐਡਵੋਕੇਟ ਆ ਜਾਂ ਜਿਹੜੇ ਜੱਜਸ ਨੇ ਉਹਨਾਂ ਦੀਆਂ ਗਲਤੀਆਂ ਉਹਨਾਂ ਦੀਆਂ ਫਾਈਲਾਂ ਵਿੱਚ, ਇੰਜੀਨੀਅਰ ਦੀ ਗਲਤੀ ਉਹਨਾਂ ਦੀਆਂ ਰੋਡਾਂ ਦੇ ਵਿੱਚ, ਲੇਕਿਨ ਇੱਕੋ ਇੱਕ ਅਧਿਆਪਕ ਹੈ ਕਿ ਜਿਹਦੀ ਗਲਤੀ ਜਿਹੜੀ ਆ ਉਹ ਸਮਾਜ ਕਦੇ ਮਾਫ ਨਹੀਂ ਕਰਦਾ। ਅੱਜ ਜੇ ਮਾਨ ਸਨਮਾਨ ਮਿਲਿਆ ਮੇਰੀ ਭੈਣ ਨੂੰ ਸਲੂਟ ਹੈ ਔਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਕਰੋ ਕਿ ਜਿਨ੍ਹਾਂ ਨੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਬਹੁਤ ਹੀ ਵੱਡੀਆਂ ਜਿਹੜੀਆਂ ਬੁਲੰਦੀਆਂ ਨੂੰ ਛੂਹਿਆ ਔਰ ਆਪਣੇ ਨਾਮਵਰ ਜਿਹੜੇ ਆ ਸਟੂਡੈਂਟ ਪੈਦਾ ਕੀਤੇ ਆ।
ਮੈਡਮ ਮਨਜੀਤ ਕੌਰ ਜੀ ਇੱਕ ਜ਼ਿੰਮੇਵਾਰ ਅਧਿਆਪਕ, ਜਿਨ੍ਹਾਂ ਨੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਸਮਾਂਬੱਧ, ਇਮਾਨਦਾਰੀ, ਮਿਹਨਤੀ, ਲਗਨ ਤੇ ਸਮਾਂਬੱਧ ਤਰੀਕੇ ਨਾਲ ਖੂਬ ਨਿਭਾਈਆਂ। ਜਦੋਂ ਸਕੂਲ ਦਾ ਮਾੜਾ ਸਮਾਂ ਸੀ, ਮਾੜਾ ਸਮੇਂ ਦਾ ਮਤਲਬ ਬੱਚਿਆਂ ਲਈ ਕੀਮਤੀ ਸਮਾਂ ਸੀ, ਜਦੋਂ ਸਾਡੇ ਸਕੂਲ ਦੇ ਵਿੱਚ ਸਾਰੀਆਂ ਪੋਸਟਾਂ ਖਾਲੀ ਹੁੰਦੀਆਂ ਸਨ, ਤਾਂ ਇਹਨਾਂ ਨੇ ਆਪਣੇ ਵਿਸ਼ੇ ਦੇ ਨਾਲ ਨਾਲ ਹੋਰਨਾਂ ਵਿਸ਼ਿਆਂ ਦਾ ਵੀ ਬੋਝ ਸਹਿਆ ਤੇ ਬੱਚਿਆਂ ਨੂੰ ਪੜ੍ਹਾਇਆ। ਨਾ ਇਹ ਇਹਨਾਂ ਦੀ ਕਿਸਮਤ ਦੇ ਸੰਬੰਧ ਵਿੱਚ ਨਹੀਂ, ਕਿਸਮਤ ਕਰਕੇ ਨਹੀਂ ਇਹਨਾਂ ਨੂੰ ਸਫਲਤਾ ਮਿਲੀ। ਇਹ ਜਿਹੜੀ ਸਫਲਤਾ ਆ, ਇਹਨਾਂ ਦੀ ਇਮਾਨਦਾਰੀ, ਲਗਨ ਤੇ ਮਿਹਨਤ ਦਾ ਨਤੀਜਾ ਹੈ। ਮੈਂ ਅੰਤ ਵਿੱਚ ਇਹਨਾਂ ਦੇ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਲਈ, ਇਹਨਾਂ ਦੇ ਹਮਸਫਰ ਸਾਥੀ ਲਈ, ਇਹਨਾਂ ਦੇ ਪਰਿਵਾਰਕ ਬੱਚਿਆਂ ਲਈ, ਇਹਨਾਂ ਦੇ ਹੋਰ ਰਿਸ਼ਤੇਦਾਰਾਂ ਲਈ ਵਧੀਆ ਭਵਿੱਖ ਦੀ ਕਾਮਨਾ ਕਰਦਾ ਹਾਂ। ਧੰਨਵਾਦ।
ਕੈਂਪ ਹੋਵੇ, ਚਾਹੇ ਕੋਈ ਗਰੀਬ ਲੜਕੀ ਦੀ ਸ਼ਾਦੀ ਹੋਵੇ, ਚਾਹੇ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਹਰ ਵੇਲੇ ਜੇ ਕੋਈ ਸਮਾਜ ਦੇ ਵਿੱਚ ਇਸ ਵੇਲੇ ਹੈ ਤਾਂ ਉਹ ਦਿਲਬਾਗ ਸਿੰਘ ਬਾਗੀ ਜੀ ਆ। ਅੱਜ ਉਹਨਾਂ ਦੇ ਅਰਧਾਂਗਿਨੀ ਮਿਸਿਸ ਪੂਜਨੀਏ ਸਾਡੇ ਭਾਬੀ ਜੀ ਮਨਜੀਤ ਕੌਰ ਜੀ ਰਿਟਾਇਰਮੈਂਟ ਤੇ ਤੁਸੀਂ ਸਾਰੇ ਹੋਏ ਆ। ਇੱਥੇ ਸਮੁੱਚੇ ਪੱਤਰਕਾਰ ਵੀ ਨੇ। ਔਰ ਆਓ, ਇਹ ਦਿਨ ਜਿਹੜਾ ਹੈਗਾ ਆ ਅੱਜ ਦਾ ਰਿਟਾਇਰਮੈਂਟ ਦਾ, ਇਸ ਤਰ੍ਹਾਂ ਦਾ ਹੀ ਆ ਜਿੱਦਾਂ ਬੇਟੀ ਨੂੰ ਆਪਾਂ ਤੋਰਦੇ ਆ, ਕਿਉਂਕਿ ਸਾਰੀਆਂ ਸਾਡੀਆਂ ਭਾਵਨਾਵਾਂ ਇੱਕ ਉਸ ਪਰਿਵਾਰ ਜਿਹੜਾ ਤੁਸੀਂ ਬੈਠਾ ਆ, ਸਾਰੀ ਅੱਧੀ ਜ਼ਿੰਦਗੀ ਇਹਨਾਂ ਨਾਲ ਤੁਹਾਡੇ ਨਾਲ ਬੀਤੀ ਆ। ਔਰ ਮੇਰੇ ਤੋਂ ਪਹਿਲਾਂ ਪੂਜਨੀਆ ਮਾਸਟਰ ਇੰਦਰਜੀਤ ਜੀ, ਔਰ ਜਿਨ੍ਹਾਂ ਦਾ ਬੜਾ ਸਾਡੇ ਤੇ ਆਸ਼ੀਰਵਾਦ ਰਿਹਾ, ਉਹਨਾਂ ਨੇ ਵੀ ਕਿਹਾ ਤੇ ਮੈਂ ਵੀ ਇਹੀ ਕਹਿਣਾ, ਜਦੋਂ ਵੀ ਸਾਡੇ ਯਾਰਾਂ ਦੋਸਤਾਂ ਦਾ ਸਭ ਨੂੰ ਆਪਣਾ ਪਾਸਟ ਚੰਗਾ ਲੱਗਦਾ, ਜਦੋਂ ਵੀ ਗੱਲ ਹੁੰਦੀ ਆ, ਚਾਹੇ ਤੁਸੀਂ ਟੀਚਰ ਆ, ਹਮੇਸ਼ਾ ਤੁਸੀਂ ਆਪਣੇ ਟੀਚਰ ਦੀ ਆਪਣੇ ਯਾਰਾਂ ਦੋਸਤਾਂ 'ਚ ਗੱਲ ਜ਼ਰੂਰ ਕਰੋਗੇ, ਨਹੀਂ ਤਾਂ ਆਪਣੇ ਪਾਸਟ ਦੀ ਕੋਈ ਇਦਾਂ ਦੀ ਗੱਲ ਹੀ ਨਹੀਂ ਜਿਹੜੀ ਸਾਡੇ ਟੀਚਰ ਤੋਂ ਬਿਨਾਂ ਅਧੂਰੀ ਆ। ਤੇ ਸੋ ਪਰਮਪਿਤਾ ਪਰਮਾਤਮਾ ਵਾਹਿਗੁਰੂ ਭਗਵਾਨ ਜੀ ਦੇ ਸ਼੍ਰੀ ਚਰਨਾਂ 'ਚ ਇਸ ਪਰਿਵਾਰ ਦੇ ਲਈ ਤੇ ਆਪਣੇ ਭਾਬੀ ਜੀ ਲਈ ਦੁਆ ਕਰਦਾ, ਇਹਨਾਂ ਦੀ ਲੰਬੀ ਆਯੂ ਹੋਵੇ। ਜਿੱਦਾਂ ਸਾਡੇ ਵੀਰ ਦਿਲਬਾਗ ਸਿੰਘ ਬਾਗੀ ਜੀ ਸਮਾਜ ਦੇ ਕੰਮ ਕਰਦੇ ਆ, ਇਹ ਵੀ ਉਹਨਾਂ ਦਾ ਸਾਥ ਦੇਣਗੇ ਤੇ ਜੋ ਵੀ ਸਮਾਜ ਸਮਾਜ ਦੇ ਵਿੱਚ ਕੁਰੀਤੀਆਂ, ਚਾਹੇ ਨਸ਼ੇ ਦੀ ਆ, ਬੇਰੁਜ਼ਗਾਰੀ ਦੀ ਆ, ਸਫਾਈ ਦੀ ਆ, ਹੋਰ ਵੀ ਕਈ ਕੁਰੀਤੀਆਂ ਵਾ, ਤੇ ਸਾਡਾ ਦੇਸ਼ ਤਦੇ ਖੁਸ਼ਹਾਲ ਹੋਊਗਾ ਜੇ ਇਦਾਂ ਦੇ ਲੋਕਾਂ ਦਾ ਅਸੀਂ ਸਭ ਸਾਥ ਦੇਵਾਂਗੇ। ਜੈ ਹਿੰਦ, ਜੈ ਭਾਰਤ।
ਮਾਹੀ ਨੂੰ ਇੱਕ ਘਰ ਵਾਲੀ, ਜਿਹਦਾ ਮਾਹੀ ਜਿਹੜਾ ਬੜਾ ਪਿਆਰਾ ਆ, ਸੋਹਣਾ ਆ, ਤਾਂ ਉਹਨੂੰ ਫਿਕਰ ਜਿਹਾ ਲੱਗਾ ਰਹਿੰਦਾ। ਤਾਂ ਉਹ ਜਿਹੜਾ ਫਿਕਰਮੰਦ ਜਿਹੜੀ ਘਰ ਵਾਲੀ ਹੈ, ਉਹ ਆਪਣੇ ਘਰ ਵਾਲੇ ਲਈ ਕਿੱਦਾਂ ਦੇ ਜਜ਼ਬਾਤ ਨੇ, ਉਹ ਇਸ ਗਾਣੇ ਦੇ ਵਿੱਚ ਤੁਹਾਡੇ ਨਾਲ ਮੈਂ ਸਾਂਝੇ ਕਰਨ ਲੱਗਾ। ਦੋ ਮਿੰਟ ਦਾ ਗਾਣਾ ਹੈ। ਹੂੰ, ਮੇਰਾ ਮਾਹੀ ਸ਼ੈਲ ਸ਼ਬੀਲਾ, ਸੋਹਣਾ ਗੱਭਰੂ ਰੰਗ ਰੰਗੀਲਾ। ਮੇਰਾ ਮਾਹੀ ਸ਼ੈਲ ਸ਼ਬੀਲਾ, ਸੋਹਣਾ ਗੱਭਰੂ ਰੰਗ ਰੰਗੀਲਾ, ਮੋਤੀ ਵਾਂਗੂ ਮਾਲਾ ਚ ਪਰੋ ਕੇ ਰੱਖ ਲਾਂ। ਸੋਹਣਾ ਮਾਹੀ, ਸੋਹਣਾ ਮਾਹੀ, ਕਿੱਥੇ ਮੈਂ ਲਕੋ ਕੇ ਰੱਖ ਲਾਂ। ਹਾਏ ਓਏ ਰੱਬਾ, ਹਾਏ ਓਏ ਰੱਬਾ, ਕਿੱਥੇ ਮੈਂ ਲਕੋ ਕੇ ਰੱਖ ਲਾਂ ਸੋਹਣਾ ਮਾਹੀ। ਨਿੱਕੀ ਚੀਜ਼ ਹੁੰਦਾ ਤਾਂ ਮੈਂ ਡੱਬੀ ਵਿੱਚ ਪਾ ਲੈਂਦੀ, ਕੁੜਤੀ ਚ ਬਟਣ ਦੇ ਵਾਂਗਰਾਂ ਲਗਾ ਲੈਂਦੀ, ਭੈੜੀਆਂ ਮੈਂ ਨਜ਼ਰਾਂ ਚੋਂ ਖੋ ਕੇ ਰੱਖ ਲਾਂ। ਸੋਹਣਾ ਮਾਹੀ, ਸੋਹਣਾ ਮਾਹੀ, ਕਿੱਥੇ ਮੈਂ ਲਕੋ ਕੇ ਰੱਖ ਲਾਂ। ਹਾਏ ਓਏ ਰੱਬਾ, ਹਾਏ ਓਏ ਰੱਬਾ, ਕਿੱਥੇ ਮੈਂ ਲਕੋ ਕੇ ਰੱਖ ਲਾਂ ਸੋਹਣਾ ਮਾਹੀ। ਇੱਕੋ ਟੱਕ ਤੱਕਦੀਆਂ ਉਹਨੂੰ ਤਾਂ ਬੇਗਾਨੀਆਂ, ਦਿਲ ਹੀ ਘਟਾਈ ਰੱਖਦੀਆਂ ਮਰ ਜਾਣੀਆਂ। ਮੱਖੀਆਂ ਦੀ ਛੱਤੋਂ ਸ਼ਹਿਦ ਚੋ ਕੇ ਰੱਖ ਲਾਂ ਸੋਹਣਾ ਮਾਹੀ, ਸੋਹਣਾ ਮਾਹੀ, ਕਿੱਥੇ ਮੈਂ ਲਕੋ ਕੇ ਰੱਖ ਲਾਂ। ਹਾਏ ਓਏ ਰੱਬਾ।
ਹੁਣ ਬਾਗੀ ਸਾਹਿਬ ਪਿਛਲੇ ਦਿਨਾਂ ਤੋਂ ਪੱਗ ਬਹੁਤ ਸੋਹਣੀ ਬੰਨ੍ਹਦਾ ਹੈ।
ਕੱਲ ਵੀ ਬੰਨੀ ਸੋਹਣੀ ਸੀ।
ਹਾਂ, ਪੱਗ ਬੰਨ ਟਿੱਚ ਹੋ ਕੇ ਜਾਂਦਾ ਜਦ ਬਾਹਰ ਵੀ, ਕੌੜੇ ਕੌੜੇ ਮਨ ਵਿੱਚ ਆਉਂਦੇ ਨੇ ਵਿਚਾਰ ਵੀ। ਪੱਗ ਬੰਨ ਟਿੱਚ ਹੋ ਕੇ ਜਾਂਦਾ ਜਦ ਬਾਹਰ ਵੀ, ਕੌੜੇ ਕੌੜੇ ਮਨ ਵਿੱਚ ਆਉਂਦੇ ਨੇ ਵਿਚਾਰ ਵੀ। ਸੁੱਚਾ ਨਗ ਮੁੰਦਰੀ 'ਚ ਪਰੋ ਕੇ ਰੱਖ ਲਾਂ, ਸੋਹਣਾ ਮਾਹੀ, ਸੋਹਣਾ ਮਾਹੀ ਕਿੱਥੇ ਮੈਂ ਲਕੋ ਕੇ ਰੱਖ ਲਾਂ। ਹਾਏ ਓਏ ਰੱਬਾ, ਹਾਏ ਓਏ ਰੱਬਾ, ਕਿੱਥੇ ਮੈਂ ਲਕੋ ਕੇ ਰੱਖ ਲਾਂ ਸੋਹਣਾ ਮਾਹੀ। ਬਹੁਤ ਬਹੁਤ ਧੰਨਵਾਦ।
ਉਹ ਸਾਰੇ ਗੁਣ ਮੈਡਮ ਮਨਜੀਤ ਕੌਰ ਜੀ ਦੇ ਵਿੱਚ ਬਿਲਕੁਲ ਸੱਚਮੁੱਚ ਢੁਕਵੇਂ ਸਨ। ਸ਼੍ਰੀਮਤੀ ਮਨਜੀਤ ਕੌਰ ਜੀ ਦਾ ਜਨਮ ਤੀਹ ਜੂਨ ਉੱਨੀ ਸੌ ਛਿਆਹਠ ਨੂੰ ਸਰਦਾਰ ਨਰਾਤਾ ਸਿੰਘ ਜੀ ਦੇ ਅਤੇ ਮਾਤਾ ਸ਼੍ਰੀਮਤੀ ਚਰਨਜੀਤ ਚਰਨ ਕੌਰ ਜੀ ਦੇ ਘਰ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ। ਆਪ ਜੀ ਨੇ ਮੁੱਢਲੀ ਸਿੱਖਿਆ ਤੇ ਤੋਂ ਲੈ ਕੇ ਪ੍ਰਾਇਮ ਸੈਕੰਡਰੀ ਸਿੱਖਿਆ ਤੱਕ ਟਾਊਨ।
ਆ ਜਿਹੜਾ ਤੁਸੀਂ ਮੈਡਮ ਵਾਲੀ ਗੱਲ ਕੀਤੀ ਆ, ਇਹ 'ਚ ਕਸੂਰਵਾਰ ਤੁਸੀਂ ਆ। ਕਦੀ ਸਕੂਲ ਮੌਕਾ ਦਿੱਤਾ ਹੁੰਦਾ ਤਾਂ ਜ਼ਰੂਰ ਅੱਜ ਵਿਚਾਰ ਸਾਂਝੇ ਕਰਦੇ। ਇਹਨਾਂ ਨੂੰ ਬਹਾਦਰੀ ਹੋਰੇ ਲਈ ਰੱਖਿਆ। ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ ਰਿਸ਼ਤੇ ਸ਼ਬਦਾਂ ਦੇ ਮਹਿਤਾਜ ਨਹੀਂ ਹੁੰਦੇ, ਜੋ ਨੀਵੇਂ ਉੱਡਦੇ ਨੇ ਉਹ ਸ਼ਹਿਬਾਜ਼ ਨਹੀਂ ਹੁੰਦੇ। ਰੱਖਣੀ ਪੈਂਦੀ ਏ ਰਾਜਾਂ ਦੀ ਨੀਂਹ ਸੱਚ ਉੱਤੇ, ਜੋ ਉਸਰਨ ਹੱਡੀਆਂ ਤੇ ਉਹ ਸੱਚੇ ਰਾਜ ਨਹੀਂ ਹੁੰਦੇ। ਹਰ ਬੂੰਦ ਸਮੁੰਦਰ ਦੀ ਨਾ ਮੋਤੀ ਬਣਦੀ ਏ, ਹਰ ਚਮਕਦੇ ਪੱਥਰ ਪੁਖਰਾਜ ਨਹੀਂ। ਅੱਜ ਦੀ ਇਹ ਮੁਬਾਰਕ ਘੜੀ ਤੇ ਮੇਰੇ ਜੀਵਨ ਸਾਥੀ ਮੈਡਮ ਮਨਜੀਤ ਕੌਰ ਦੀ ਜੋ ਵਿਦਾਇਗੀ ਸਮਾਰੋਹ ਆ, ਉਹਦੇ ਵਿੱਚ ਹਾਜ਼ਰ ਹੋ ਕੇ ਜੋ ਤੁਸੀਂ ਸਾਡੇ ਪਰਿਵਾਰ ਦਾ ਮਾਣ ਸਤਿਕਾਰ ਕੀਤਾ, ਉਹਦੇ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀਆਂ ਦਰਜਾ ਬਦਰਜਾ ਸ਼ਖਸੀਅਤਾਂ ਦਾ ਧੰਨਵਾਦ ਕਰਦਾ। ਮਿਲਣਾ ਤੇ ਵਿਛੜਨਾ ਕੁਦਰਤ ਦਾ ਇੱਕ ਨਿਯਮ। ਉਸ ਮੁਲਾਕਾਤ ਦੌਰਾਨ ਉਹ ਵਿਅਕਤੀ ਆਪਣੀ ਕਾਰਗੁਜ਼ਾਰੀ ਦੀ ਕਿੰਨੀ ਕੁ ਛਾਪ ਛੱਡਦਾ, ਉਹ ਜ਼ਿਆਦਾ ਮਹੱਤਵਪੂਰਨ। ਵਿਭਾਗੀ ਨਿਯਮਾਂ ਮੁਤਾਬਕ ਜੋ ਵਿਅਕਤੀ ਵਿਭਾਗ 'ਚ ਆਇਆ, ਉਸਨੇ ਇੱਕ ਦਿਨ ਆਪਣੀ ਜਨਮ ਤਿਥੀ ਮੁਤਾਬਕ ਰਿਟਾਇਰ ਵੀ ਹੋਣਾ, ਲੇਕਿਨ ਉਸ ਸਮੇਂ ਦੌਰਾਨ ਉਸ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ ਆ, ਉਹਦਾ ਜਿਹੜਾ ਲੇਖਾ ਜੋਖਾ ਉਹਦੇ ਕਲੀਗ, ਉਹਨਾਂ ਕੋਲ ਪੜ੍ਹੇ ਉਹ ਸਟੂਡੈਂਟ, ਉਹ ਆਮ ਮੁਹਾਰੇ ਕਰਦੇ। ਤੇ ਬਹੁਤ ਜਿਨ੍ਹਾਂ ਮਤਲਬ ਸਫ਼ਰ ਦੌਰਾਨ ਜਿਨ੍ਹਾਂ ਵਿਅਕਤੀਆਂ ਨੇ ਜਿਸ ਤਰ੍ਹਾਂ ਦਾ ਵੀ ਰੋਲ ਅਦਾ ਕੀਤਾ, ਉਹ ਹਮੇਸ਼ਾ ਯਾਦ ਰਹਿੰਦਾ। ਬਾਕੀ ਸਾਰਾ ਸਮੁੱਚਾ ਸਟਾਫ, ਪ੍ਰਿੰਸੀਪਲ ਅਮਰੀਕ ਸਿੰਘ ਤੋਂ ਲੈ ਕੇ ਸਾਰੇ ਸਟਾਫ ਬੜਾ ਮਾਣ ਸਨਮਾਨ ਮੈਡਮ ਦਾ ਵੀ, ਮੇਰਾ ਵੀ, ਸਾਡਾ ਵੀ ਬਹੁਤ ਕਰਦੇ ਆ। ਤੇ ਅੱਜ ਕੱਲ੍ਹ ਮੈਂ ਸਕੂਲ ਮੈਨੇਜਮੈਂਟ ਕਮੇਟੀ ਦਾ ਮੈਂਬਰ ਵੀ ਆ ਤੇ ਬੜੇ ਅੱਛੇ ਸੁੱਚੇ ਵਿਚਾਰ ਨੇ ਸਾਡੇ ਪ੍ਰਿੰਸੀਪਲ ਸਰ ਦੇ, ਤੇ ਅਸੀਂ ਵੀ ਮਤਲਬ ਬੜਾ ਮਤਲਬ ਇਹ ਇਹਨਾਂ ਦੇ ਨਾਲ ਇਹਨਾਂ ਦੀ ਸੋਚ ਨੂੰ ਸਲੂਟ ਕਰਦੇ ਹਾਂ। ਤੇ ਮੈਡਮ ਨੇ ਤੇ ਉੱਥੇ ਬਜ਼ੁਰਗਾਂ ਦੀ ਬਰਸੀ ਤੇ ਅਨਾਉਂਸ ਕੀਤਾ ਸੀ ਵੀ ਅਸੀਂ ਇਕਵੰਜਾ ਹਜ਼ਾਰ ਰੁਪਈਆ ਦੇਣਾ ਸਕੂਲ ਨੂੰ, ਤੇ ਇਹ ਸਰ ਹੁਣੀ ਵਾਟਰ ਕੂਲਰ ਦੀ ਲਾਈ ਆ ਡਿਊਟੀ। ਉਹ ਮੈਂ ਸਰ ਉਹਨਾਂ ਨੂੰ ਬਰੋਸ਼ਰ ਭੇਜਿਆ ਸੀਗਾ, ਪੋਸਟਰ, ਵੀ ਆਹ ਕੂਲਰ ਅਸੀਂ ਪਸੰਦ ਕੀਤਾ, ਉਹ ਕੋਸ਼ਿਸ਼ ਕਰਾਂਗੇ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਲਵਾ ਦਿਆਂਗੇ। ਤੇ ਇੱਕ ਸਾਡੇ ਮੈਡਮ ਗੀਤਾ ਸ਼ਰਮਾ ਜੀ ਚੰਡੀਗੜ੍ਹ ਤੋਂ ਆਏ ਆ, ਬੜੀ ਦੂਰੋਂ ਆਏ, ਇਹਨਾਂ ਦਾ ਸਲੂਟ ਆ। ਇਹਨਾਂ ਦਾ ਵੀ ਮੈਡਮ ਦੇ ਨਾਲ ਬੜਾ ਸਫ਼ਰ ਲੰਬਾ ਰਿਹਾ, ਬੜੀ ਇਹਨਾਂ ਦੀ ਮੋਰਲ ਸਪੋਰਟ ਰਹੀ ਆ। ਅੱਜ ਕੱਲ੍ਹ ਇਹ ਚੈਰਿਟੀ ਦਾ ਕੰਮ ਕਰਦੇ ਆ। ਇਹਨਾਂ ਨੇ ਇੱਕ ਟਰਸਟ ਬਣਾਇਆ ਉੱਥੇ, ਇਹ ਤੇ ਉਹਦੇ ਲਈ ਮਤਲਬ ਇਹ ਆ ਵੀ ਅਸੀਂ ਗਿਆਰਾਂ ਹਜ਼ਾਰ ਰੁਪਈਆ ਆਪਣੇ ਪਰਿਵਾਰ ਵੱਲੋਂ ਗੀਤਾ ਸ਼ਰਮਾ ਜੀ ਨੂੰ ਦੇ ਰਹੇ ਹਾਂ। ਤੇ ਨਾਲ ਇੱਕ ਇਹ ਵੀ ਵਾਅਦਾ ਕਰਦੇ ਹਾਂ ਕਿ ਚੰਮੇ ਚੰਗੇ ਕੰਮ ਦੇ ਅਸੀਂ ਸਦਾ ਹੀ ਨਾਲ ਆ। ਮਤਲਬ ਅਜੇ ਸ਼ੁਰੂਆਤ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਤੁਹਾਡੀ ਸਪੋਰਟ ਕੀਤੀ ਜਾਊਗੀ ਕਿ ਪੀਜੀਆਈ ਦੇ ਵਿੱਚ ਜਿਹੜੇ ਪੇਸ਼ੈਂਟ ਦਾਖਲ ਹੁੰਦੇ ਆ, ਉਹਨਾਂ ਦੇ ਜਿਹੜੇ ਕੇਅਰ ਟੇਕਰ ਆ, ਉਹਨਾਂ ਦੇ ਰਹਿਣ ਦੇ ਲਈ ਮਤਲਬ ਇਹ ਆ ਬੜੀ ਮੁਸ਼ਕਲ ਆ। ਲੋਕ ਉੱਥੇ ਬਰਾਂਡਿਆਂ 'ਚ ਸੁੱਤੇ ਪਏ ਹੁੰਦੇ ਆ ਕੁਛ। ਅਸੀਂ ਤਾਂ ਖੁਦ ਪੀਜੀਆਈ ਵਾਈਫ ਦਾਖਲ ਰਹੇ ਆ, ਦਸ ਬਾਰਾਂ ਦਿਨ ਦੇਖਿਆ। ਬਹੁਤ ਵੱਡਾ ਇਹਨਾਂ ਨੇ ਕਦਮ ਚੱਕਿਆ ਵੱਡਾ, ਤੇ ਉਹਦੇ ਲਈ ਸ਼ੁਰੂਆਤ ਗਿਆਰਾਂ ਹਜ਼ਾਰ ਤੋਂ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਵੀ ਆਪਾਂ ਮਦਦ ਕਰਾਂਗੇ। ਜਿਹੜਾ ਮਿਸ਼ਨ ਤੁਸੀਂ ਲੈ ਕੇ ਚੱਲੇ ਆ, ਉਹਦੇ ਲਈ ਪੂਰਾ ਮਤਲਬ ਇਹ ਆ ਕਿ ਉਹਨੂੰ ਸਿਰੇ ਚਾੜਾਂਗੇ।